ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਉਂਗਲੀ ਵੀ ਬੁਲਾਤੀ ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕਰ ਦੇਣੀ ਆ। ਕੱਟੇ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ। ਧਰਨਾ ਲਾਉਂਦਾ ਹਰ ਇੱਕ ਨੂੰ ਅਧਿਕਾਰ ਹੈ। ਜੀ ਸਤਿ ਸ੍ਰੀ ਅਕਾਲ ਤੁਸੀਂ ਧਰਨਾ ਲਾਓ। ਪਰ ਧਰਨੇ ਤੋਂ ਬਾਅਦ ਵੀਡੀਓ ਦਫ਼ਤਰ 'ਚ ਬਹਿ ਕੇ ਕਾ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ ਤਾਂ ਵੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰਹਾਜਰ ਨੇ ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹਲਕੇ ਜੀ ਨਹੀਂ ਹੋਣ ਦੇਣੀ ਇਹ ਪ੍ਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਤ ਹੈਗਾ ਆਪਣਾ ਪੇਪਰ ਵਰਕ ਪੂਰਾ ਕਰੇ ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਇਹ ਖੁਦ ਲਕਸ਼ਣਾ ਨਹੀਂ ਲੜਨਾ ਚਾਹੁੰਦੇ ਇਹ ਲਕਸ਼ਣਾ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਮੈਂ ਤੁਹਾਡੇ ਚੈਨਲਾਂ ਹੀ ਕਹਿਣਾ ਚਾਹੁੰਨਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਹਲੇ ਖਲਕੇ ਚ ਗੁੰਡਾਗਰਦੀ ਕੀਤੀ ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ ਹੱਕ ਹੈਗਾ ਤੁਹਾਡਾ ਲਕਸ਼ਣਾ ਲੜ ਲੋ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗਲੀ ਵੀ ਵਲਾਤੀ ਮੱਕੋ ਟਕ ਟਕ ਕੇ ਉਹਦੀ ਲਿੱਦ ਕਰ ਦੇਣੀ ਆ ਇਹ ਕਰਾਂਗਾ ਇਹਨਾਂ ਨਾਲ ਇਹ ਪਿੱਛੇ ਗਿੱਜੇ ਨੇ ਐਵੇਂ ਲਾਲਾ ਲਾਲਾ ਕਰਨੀ ਦਫ਼ਤਰਾਂ ਚ ਜਾ ਕੇ ਪ੍ਰੈਸ਼ਰ ਬਣਾਉਣਾ ਅਫਸਰਾਂ ਤੇ ਜਾ ਕੇ ਲੀਡਰਾਂ ਦੂਜਿਆਂ ਤੇ ਜੀਆਂ ਤੇ ਲੋਕਾਂ ਦੇ ਮੈਂ ਲੋਕਾਂ ਦੇ ਨਾਲ ਖੜਾ ਹਮੇਸ਼ਾ ਖੜਾ ਰਵਾਂਗਾ ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ ਸਰਕਾਰ ਡੈਮੋਕ੍ਰੇਸੀ ਦਾ ਘਾਣ ਹੋ ਰਹੀ ਹੈ ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਤੱਕ ਵੀਡੀਓ ਦਫਤਰ ਚਾਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ ਡੈਮੋਕਰੇਸੀ ਦੇ ਘਾਣਤਾ ਕਰਗੇ